ਸਤਿ ਸ਼੍ਰੀ ਅਕਾਲ ਦੋਸਤੋ, ਮੈਂ doctor Amritpal Singh, Amrit electrohomeopathic and holistic health centre, Goniana Mandi. ਅੱਜ ਅਸੀਂ ਗੱਲ ਕਰਨੀ ਹੈ ਡੇਂਗੂ ਫੀਵਰ ਬਾਰੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਡੇਂਗੂ ਦਾ ਬਹੁਤ ਜ਼ਿਆਦਾ ਪ੍ਰਕੋਪ ਫੈਲਿਆ ਹੋਇਆ ਹੈ। ਬਹੁਤ ਸਾਰੇ ਲੋਕ ਹਸਪਤਾਲਾਂ ਦੇ ਵਿੱਚ ਦਾਖਲ ਨੇ। ਐਸੇ ਸਮੇਂ ਦੇ ਵਿੱਚ ਸਾਡਾ ਬੀਇੰਗ ਏ ਇਲੈਕਟ੍ਰੋਹੋਮੋਪੈਥ ਫਿਜ਼ੀਸ਼ੀਅਨ, ਕਿਉਂਕਿ ਇਲੈਕਟ੍ਰੋਹੋਮੋਪੈਥੀ ਦੀ ਖੋਜ ਹੀ ਮਾਨਵਤਾ ਨੂੰ ਸਮਰਪਿਤ ਹੋ ਕੇ ਕਾਊਂਟ ਸੀਜ਼ਰ ਮੈਡੀ ਜੀ ਨੇ ਕੀਤੀ ਸੀ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਸਮੁੱਚੇ ਮਾਨਵ ਕਲਿਆਣ ਵਾਸਤੇ ਲਗਾਤਾ, ਤੇ ਅਸੀਂ ਉਹਨਾਂ ਦੇ ਅਨੁਯਾਈ ਹਾਂ। ਅਸੀਂ ਉਹਨਾਂ ਦੇ ਇਸ ਸੁਪਨੇ ਨੂੰ, ਇਸ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਵਾਲੇ ਫਿਜ਼ੀਸ਼ੀਅਨ ਹਾਂ। ਇਸ ਕਰਕੇ ਜਦੋਂ ਵੀ ਕਿਤੇ ਵੀ ਸਮਾਜ ਦੇ ਉੱਤੇ ਕੋਈ ਮਹਾਮਾਰੀ ਫੈਲਦੀ ਹੈ ਜਾਂ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਜਿਹਦੇ 'ਚ ਬਹੁਤ ਸਾਰੇ ਲੋਕ ਗ੍ਰਸਤ ਹੁੰਦੇ ਨੇ, ਤਾਂ ਉੱਥੇ ਆ ਕੇ ਸਾਡੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਲੋਕਾਂ ਨੂੰ ਗਾਈਡ ਕਰੀਏ ਤਾਂ ਜੋ ਉਹ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਬਚ ਜਾਣ, ਕਿਉਂਕਿ ਇਲਾਜ ਬਹੁਤ ਮਹਿੰਗਾ ਹੈ, ਤੁਸੀਂ ਜਾਣਦੇ ਹੋ। ਆਓ ਅਸੀਂ ਡੇਂਗੂ ਫੀਵਰ ਬਾਰੇ ਜਾਣਕਾਰੀ ਲਈਏ, ਇਹਦੇ ਤੋਂ ਕਿਵੇਂ ਬਚਾਅ ਹੋਣਾ, ਇਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਸੋ ਸਭ ਤੋਂ ਪਹਿਲਾਂ ਕਰੀਏ ਗੱਲ ਕਿ ਡੇਂਗੂ ਫੀਵਰ ਹੈ ਕੀ। ਸੋ ਦੋਸਤੋ, ਡੇਂਗੂ ਫੀਵਰ ਇੱਕ ਐਸਾ ਵਾਇਰਲ ਬੁਖਾਰ ਹੈ ਜਿਹੜਾ ਐਡੀਜ਼ ਨਾਂ ਦੇ ਮੱਛਰ ਦੇ ਕੱਟਣ ਕਰਕੇ ਹੁੰਦਾ, ਔਰ ਇਹ ਮੱਛਰ ਜ਼ਿਆਦਾਤਰ ਸਾਫ਼ ਪਾਣੀ ਦੇ ਵਿੱਚ ਪਲਦਾ ਵਧਦਾ ਹੈ, ਜਿਹਦੇ ਕਰਕੇ ਇਹ ਕਿਸੇ ਪੇਸ਼ੈਂਟ ਨੂੰ ਜਦੋਂ ਕੱਟਦਾ ਹੈ ਤਾਂ ਉਹਦੇ ਵਿੱਚ ਡੇਂਗੂ ਫੀਵਰ ਦੇ ਸਿੰਪਟਮਸ ਆ ਜਾਂਦੇ ਨੇ, ਲਾਰਵਾ ਛੱਡ ਜਾਂਦਾ ਹੈ ਉਹਦੇ ਵਿੱਚ। ਤਾਂ ਜਦੋਂ ਉਸ ਪੇਸ਼ੈਂਟ ਨੂੰ ਕੋਈ ਦੂਸਰਾ ਮੱਛਰ ਕੱਟਣ ਤੋਂ ਬਾਅਦ, ਉਹਦਾ ਲਾਰਵਾ ਲੈਣ ਤੋਂ ਬਾਅਦ ਕਿਸੇ ਦੂਸਰੇ ਪੇਸ਼ੈਂਟ ਨੂੰ ਕੱਟਦਾ ਹੈ, ਤਾਂ ਉਹ ਲਾਰਵਾ ਉਸ ਪੇਸ਼ੈਂਟ ਦੇ ਵਿੱਚ ਛੱਡ ਦਿੰਦਾ ਹੈ, ਜਿਹਦੇ ਕਰਕੇ ਇਹ ਜਿਹੜਾ ਵਾਇਰਸ ਆ ਇਹ ਉਹਦੇ ਵਿੱਚ ਵੀ, ਦੂਸਰੇ ਪੇਸ਼ੈਂਟ ਵਿੱਚ ਵੀ ਚਲਾ ਜਾਂਦਾ ਹੈ। ਇਸ ਕਰਕੇ ਇਹ ਇੱਕ ਐਸਾ ਬੁਖਾਰ ਆ ਜਿਹੜਾ ਇੱਕ ਦੂਸਰੇ ਤੋਂ ਹੋਣ ਵਾਲਾ ਬੁਖਾਰ ਹੈ। ਸਾਈਨ ਐਂਡ ਸਿੰਪਟਮਸ ਕੀ ਨੇ, ਇਹਦੇ ਲੱਛਣ ਕੀ ਨੇ, ਸਾਨੂੰ ਕਿਵੇਂ ਪਤਾ ਲੱਗੇਗਾ ਕਿ ਅਸੀਂ ਡੇਂਗੂ ਫੀਵਰ ਤੋਂ ਪੀੜਤ ਹਾਂ? ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰੀਏ ਕਿ ਇਹਦੇ 'ਚ ਬੁਖਾਰ ਪੇਸ਼ੈਂਟ ਨੂੰ ਬਹੁਤ ਤੇਜ਼ ਹੁੰਦਾ, ਇੰਨਾ ਬੁਖਾਰ ਹੁੰਦਾ ਇੱਕ ਸੌ ਦੋ, ਇੱਕ ਸੌ ਤਿੰਨ, ਇੱਕ ਸੌ ਚਾਰ ਤੱਕ ਜਿਹੜਾ ਫੀਵਰ ਹੋ ਜਾਂਦਾ, ਔਰ ਬੁਖਾਰ ਵੀ ਜਿਸ ਨੂੰ ਅਸੀਂ ਹੱਡੀ ਤੋੜ ਬੁਖਾਰ ਕਹਿੰਦੇ ਹਾਂ, ਔਰ ਐਸਾ ਸਰੀਰ 'ਚ ਦਰਦ ਹੁੰਦਾ ਜਿਸ ਤਰ੍ਹਾਂ ਇਹ ਸਾਡੀਆਂ ਹੱਡੀਆਂ ਟੁੱਟ ਰਹੀਆਂ ਹੋਣ, ਇੰਨਾ ਜਿਹੜਾ ਤੇਜ਼ ਦਰਦ ਹੁੰਦਾ। ਪੇਸ਼ੈਂਟ ਦਾ ਸਿਰ ਬੜਾ ਦਰਦ ਕਰਦਾ, ਪੇਸ਼ੈਂਟ ਦੇ ਅੱਖਾਂ ਦਾ ਏਰੀਆ ਜਿਹੜਾ ਹੈਗਾ ਉੱਥੇ ਬਹੁਤ ਭਾਰੀਪਨ ਦੇ ਨਾਲ ਨਾਲ ਦਰਦ ਹੁੰਦਾ। ਪੇਸ਼ੈਂਟ ਹਮੇਸ਼ਾ ਬੇਚੈਨੀ ਦੇ ਵਿੱਚ ਰਹਿੰਦਾ ਹੈਗਾ, ਪੇਸ਼ੈਂਟ ਦੇ ਸਰੀਰ ਦੇ ਉੱਤੇ ਰੈਸ਼ਿਜ਼ ਹੋ ਜਾਂਦੇ ਨੇ। ਇਹ ਸਾਰੇ ਸਿੰਪਟਮਸ ਨੇ ਕਿ ਅਸੀਂ ਇਸ ਸਮੱਸਿਆ ਦੇ ਵਿੱਚ ਆ ਚੁੱਕੇ ਹਾਂ। ਹਾਂ, ਜਦੋਂ ਇਹ ਹੋਰ ਵਰਸ ਕੰਡੀਸ਼ਨ ਦੇ ਵਿੱਚ ਚੱਲ ਜਾਂਦਾ ਹੈ, ਜਦੋਂ ਹੋਰ ਭਿਆਨਕ ਕੰਡੀਸ਼ਨ ਦੇ ਵਿੱਚ ਚੱਲ ਜਾਂਦਾ ਹੈ, ਤਾਂ ਫਿਰ ਦੋਸਤੋ ਉੱਥੇ ਪੇਸ਼ੈਂਟ ਦੇ ਜਿਹੜੇ ਹੈਗੇ ਆ ਮਸੂੜਿਆਂ ਦੇ ਵਿੱਚੋਂ ਖੂਨ ਆਉਣ ਲੱਗ ਪੈਂਦਾ ਹੈ, ਅੱਖਾਂ ਦੇ ਵਿੱਚੋਂ ਖੂਨ ਚੱਲ ਪੈਂਦਾ ਹੈ, ਕੰਨਾਂ ਦੇ ਵਿੱਚੋਂ ਖੂਨ ਚੱਲ ਪੈਂਦਾ, ਮਤਲਬ ਕਿ ਸਾਡੇ ਪਲੇਟਲੈਟਸ ਕਾਊਂਟ ਘਟ ਗਏ ਨੇ, ਜਿਨ੍ਹਾਂ ਨੇ ਸਾਡੇ ਪਲੇਟਲੈਟਸ ਨੇ ਸਾਡੇ ਖੂਨ ਨੂੰ ਥੱਕਾ ਬਣਾਉਣਾ ਸੀਗਾ, ਨਿਕਲਣ ਤੋਂ ਬਚਾਉਣਾ ਸੀਗਾ, ਉਹ ਸਾਡੇ ਖੂਨ ਦੇ ਵਿੱਚੋਂ ਘਟ ਗਏ ਨੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਇਸ ਕੰਡੀਸ਼ਨ ਦੇ ਵਿੱਚ ਪੇਸ਼ੈਂਟ ਨੇ ਕਦੇ ਵੀ ਕੋਈ ਐਸੀ ਦਵਾਈ ਨਹੀਂ ਲੈਣੀ ਜਿਹੜੀ ਸਾਡੇ ਬਲੱਡ ਨੂੰ ਪਤਲਾ ਕਰਦੀ ਹੈ, ਕਿਉਂਕਿ ਜੇ ਤੁਸੀਂ ਐਸੀ ਕੋਈ ਦਵਾਈ ਲਓਗੇ ਤਾਂ ਤੁਹਾਡਾ ਬਲੱਡ ਜ਼ਿਆਦਾ ਚੱਲ ਸਕਦਾ ਹੈ, ਬਲੱਡ ਦਾ ਲਾਸ ਹੋਣ ਕਰਕੇ ਪੇਸ਼ੈਂਟ ਦੀ ਮੌਤ ਵੀ ਹੋ ਸਕਦੀ ਹੈ। ਤਾਂ ਅਸੀਂ ਇਸ ਪ੍ਰੀਕਾਸ਼ਨ ਦੇ ਵਾਸਤੇ ਖਾਸ ਖਿਆਲ ਰੱਖਣਾ। ਪੇਸ਼ੈਂਟ ਨੂੰ ਵੋਮਿਟਿੰਗ ਆਏਗੀ, ਵੱਤ ਆਉਣਗੇ, ਉਹਨੂੰ ਬੇਚੈਨੀ ਬਹੁਤ ਹੋਏਗੀ। ਇਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਅਸੀਂ ਸਵੀਅਰ ਕੰਡੀਸ਼ਨ ਦੇ ਵਿੱਚ ਜਾਂਦੇ ਹਾਂ, ਉਵੇਂ ਉਵੇਂ ਇਹ ਸਾਰੀਆਂ ਚੀਜ਼ਾਂ ਸਾਡੇ ਨਾਲ ਵਾਪਰਦੀਆਂ ਨੇ। ਸੋ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਅਸੀਂ ਕੁਝ ਜਿਹੜੇ ਟੈਸਟ ਕਰਵਾਉਣੇ ਹੁੰਦੇ ਨੇ, ਟੈਸਟਾਂ ਦੇ ਵਿੱਚ ਕੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਜਿਹੜਾ ਹੈਗਾ ਐਨ ਐਸ ਵਨ ਟੈਸਟ ਆ ਡੇਂਗੂ ਦਾ। ਐਨ ਐਸ ਵਨ ਇੱਕ ਐਸਾ ਟੈਸਟ ਹੈਗਾ ਜਿਹੜਾ ਜਦੋਂ ਸਾਨੂੰ ਮੱਛਰ ਕੱਟਦਾ, ਉਸ ਤੋਂ ਚਾਰ ਪੰਜ ਦਿਨ ਦੇ ਵਿੱਚ ਉਹ ਮੱਛਰ ਦਾ ਜਿਹੜਾ ਲਾਰਵਾ, ਉਹ ਬੈਕਟੀਰੀਆ, ਉਹ ਵਾਇਰਸ ਆ, ਉਹ ਸਾਡੇ ਅੰਦਰ ਮਲਟੀਪਲਾਈ ਹੁੰਦਾ। ਜਦੋਂ ਮਲਟੀਪਲਾਈ ਹੁੰਦਾ ਤਾਂ ਇਟ ਮੀਨ ਕਿ ਐਨ ਐਸ ਵਨ ਤਿੰਨ ਤੋਂ ਪੰਜ ਦਿਨ ਦੇ ਵਿੱਚ ਵਿੱਚ ਲਗਭਗ ਉਹ ਪੋਜ਼ਿਟਿਵ ਆ ਜਾਂਦਾ, ਮਤਲਬ ਕਿ ਹੈ ਕਿ ਤੁਹਾਡੇ ਅੰਦਰ ਉਹ ਵਾਇਰਸ ਡਿਵੈਲਪ ਹੋਣਾ ਸ਼ੁਰੂ ਹੋ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਸਾਨੂੰ ਕਿਵੇਂ ਪਤਾ ਲੱਗੇ ਕਿ ਅਸੀਂ ਡੇਂਗੂ ਦੀ ਪ੍ਰੋਬਲਮ ਦੇ ਵਿੱਚ ਆ ਚੁੱਕੇ ਹਾਂ। ਤਾਂ ਕੁਝ ਟੈਸਟ ਨੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਐਨ ਐਸ ਵਨ ਦਾ। ਐਨ ਐਸ ਵਨ ਤੋਂ ਭਾਵ ਕੀ ਹੈ ਕਿ ਜਦੋਂ ਮੱਛਰ ਨੇ ਤੁਹਾਨੂੰ ਕੱਟਿਆ, ਤੁਹਾਡੇ ਅੰਦਰ ਲਾਰਵਾ ਛੱਡਿਆ, ਉਹ ਇਨਫੈਕਸ਼ਨ ਤੁਹਾਡੇ ਅੰਦਰ ਮਲਟੀਪਲਾਈ ਹੋਣੀ ਸ਼ੁਰੂ ਹੋ ਗਈ, ਤਾਂ ਤੁਹਾਡਾ ਇਹ ਤਿੰਨ ਤੋਂ ਸੱਤ ਦਿਨ ਦੇ ਵਿੱਚ ਵਿੱਚ ਇਹ ਜਿਹੜਾ ਐਨ ਐਸ ਵਨ ਇਹ ਪੋਜ਼ਿਟਿਵ ਆ ਜਾਏਗਾ। ਕਲੀਅਰ? ਉਸ ਤੋਂ ਬਾਅਦ ਕੀ ਹੋਏਗਾ ਕਿ ਜਦੋਂ ਸਾਡੇ ਅੰਦਰ ਇਨਫੈਕਸ਼ਨ ਚਲੀ ਗਈ ਤਾਂ ਸਾਡੀ ਬਾਡੀ ਨੇ ਉਸ ਦੇ ਅਗੇਂਸਟ, ਸਾਡੇ ਇਮਿਊਨ ਸਿਸਟਮ ਨੇ ਉਸ ਦੇ ਅਗੇਂਸਟ ਇੱਕ ਐਸੀ ਫੌਜ ਖੜੀ ਕਰਨੀ ਹੈ ਜਿਸ ਨੂੰ ਅਸੀਂ ਕਹਿੰਦੇ ਐਂਟੀਬਾਡੀਜ਼। ਤਾਂ ਉਹਦੇ ਵਿੱਚ ਕੀ ਆ ਕਿ ਆਈਜੀਐਮ ਸਾਡਾ ਜਿਹੜਾ ਹੈਗਾ ਸੱਤਵੇਂ ਦਿਨ ਤੋਂ ਲੈ ਕੇ ਉਹ ਦਸਵੇਂ ਗਿਆਰ੍ਹਵੇਂ ਦਿਨ ਤੱਕ ਆਈਜੀਐਮ ਪੋਜ਼ਿਟਿਵ ਹੋ ਜਾਣਾ, ਤਾਂ ਜੋ ਸਾਨੂੰ ਪਤਾ ਲੱਗੇਗਾ ਕਿ ਸਾਡੀ ਬਾਡੀ ਦੇ ਵਿੱਚ ਇੱਕ ਡੇਂਗੂ ਵਾਇਰਸ ਜਿਹੜਾ ਹੈਗਾ ਡਿਵੈਲਪ ਹੋ ਕੇ ਹੋ ਚੁੱਕਿਆ ਔਰ ਉਹ ਕਿੰਨੀ ਸਵੀਅਰ ਕੰਡੀਸ਼ਨ ਦੇ ਵਿੱਚ ਜਾ ਰਿਹਾ। ਤੀਸਰਾ ਜਿਹੜਾ ਟੈਸਟ ਹੋਏਗਾ ਉਹ ਸਾਡਾ ਹੋਏਗਾ ਆਈਜੀਜੀ। ਇਹ ਟੈਸਟ ਸਾਨੂੰ ਇਹ ਦੱਸਦਾ ਕਿ ਇਹ ਜਿਹੜੀ ਹੈਗੀ ਆ ਸਾਡੀ ਇਨਫੈਕਸ਼ਨ ਪੁਰਾਣੀ ਹੈ ਠੀਕ ਹੈ, ਇਹਨੇ ਸਾਨੂੰ ਇਹੀ ਕੰਡੀਸ਼ਨ ਦੇਣੀ ਹੈ। ਹਾਂ, ਜੇਕਰ ਇਹ ਸਾਡਾ ਟੈਸਟ ਪੋਜ਼ਿਟਿਵ ਆਉਂਦਾ ਹੈ ਤਾਂ ਇਸ ਦਾ ਮਤਲਬ ਇਹ ਵੀ ਹੈ ਕਿ ਸਾਡੀ ਐਂਟੀਬਾਡੀਜ਼ ਨੇ ਡੇਂਗੂ ਨੂੰ ਜਿਹੜਾ ਹੈ ਖਤਮ ਕਰ ਦਿੱਤਾ ਹੈ। ਹੁਣ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਜੇਕਰ ਤੁਹਾਡਾ ਆਈਜੀਜੀ ਪੋਜ਼ਿਟਿਵ ਆਉਂਦਾ ਹੈ ਤਾਂ। ਹਾਂ, ਪਰ ਉਹਦੇ ਲਈ ਜ਼ਰੂਰੀ ਹੈ ਕਿ ਤੁਹਾਡਾ ਐਨ ਐਸ ਵਨ ਤੇ ਆਈਜੀਐਮ ਦੋਵੇਂ ਨੈਗੇਟਿਵ ਹੋਣੇ ਚਾਹੀਦੇ ਨੇ। ਜੇਕਰ ਐਨ ਐਸ ਵਨ ਤੇ ਆਈਜੀਐਮ ਦੋਵੇਂ ਨੈਗੇਟਿਵ ਨੇ, ਆਈਜੀਜੀ ਪੋਜ਼ਿਟਿਵ ਆ, ਇਟ ਮੀਨ ਕਿ ਤੁਸੀਂ ਡੇਂਗੂ ਤੋਂ ਰਿਕਵਰ ਹੋ ਚੁੱਕੇ ਹੋ। ਜੇਕਰ ਤੁਹਾਡਾ ਆਈਜੀਜੀ ਪੋਜ਼ਿਟਿਵ ਆ ਪਰ ਨਾਲ ਨਾਲ ਤੁਹਾਡੇ ਐਨ ਐਸ ਵਨ ਵੀ ਪੋਜ਼ਿਟਿਵ ਆ, ਆਈਜੀਐਮ ਵੀ ਪੋਜ਼ਿਟਿਵ ਆ, ਇਟ ਮੀਨ ਕਿ ਤੁਸੀਂ ਡੇਂਗੂ ਦੀ ਇਨਫੈਕਸ਼ਨ ਦੇ ਵਿੱਚ ਦੁਬਾਰਾ ਫਿਰ ਆ ਚੁੱਕੇ ਹੋ। ਤਾਂ ਅੱਗੇ ਜਿਹੜੇ ਸਾਡੇ ਟੈਸਟ ਹੈ, ਸਾਨੂੰ ਸੀਬੀਸੀ ਜ਼ਰੂਰ ਕਰਵਾਉਣਾ ਪਵੇਗਾ, ਕਿਉਂਕਿ ਸੀਬੀਸੀ ਦੇ ਵਿੱਚ ਬਹੁਤ ਸਾਰੇ ਸਾਨੂੰ ਪਤਾ ਲੱਗਾ ਕਿ ਸਾਡੇ ਡਬਲਯੂਬੀਸੀ ਕਿੱਥੇ ਫਿਰਦੇ ਨੇ, ਸਾਡਾ ਇਮਿਊਨ ਸਿਸਟਮ ਕਿੰਨਾ ਡਾਊਨ ਚੱਲ ਗਿਆ ਹੈ, ਸਾਡਾ ਜਿਹੜੇ ਹੈਗੇ ਆ ਪਲੇਟਲੈਟਸ ਕਿੰਨੇ ਡਾਊਨ ਹੋ ਚੁੱਕੇ ਨੇ ਜਾਂ ਕਿਸ ਰੇਂਜ ਦੇ ਵਿੱਚ ਫਿਰਦੇ ਨੇ, ਕਿਉਂਕਿ ਜਿਵੇਂ ਜਿਵੇਂ ਸਾਡੇ ਪਲੇਟਲੈਟਸ ਡਾਊਨ ਜਾਣਗੇ, ਇਹ ਸਾਡੇ ਟੈਸਟ ਤੋਂ ਹੀ ਪਤਾ ਲੱਗੇਗਾ ਕਿ ਸਾਨੂੰ ਕਿੰਨਾ ਧਿਆਨ ਦੇਣ ਦੀ ਲੋੜ ਹੈਗੀ ਹੈ। ਤਾਂ ਜੇਕਰ ਪਲੇਟਲੈਟਸ ਡਾਊਨ ਚੱਲ ਜਾਂਦੇ ਹੈ ਤਾਂ ਤੁਹਾਡੀ ਬੋਡੀ ਦੇ ਵਿੱਚੋਂ ਬਲੱਡ ਵਹਿਣਾ ਸ਼ੁਰੂ ਹੋ ਜਾਏਗਾ। ਔਰ ਤੀਸਰੀ ਆਪਾਂ ਗੱਲ ਕਰੀਏ, ਸਾਨੂੰ ਐਲ ਐਫ ਟੀ ਜ਼ਰੂਰ ਕਰਵਾਉਣਾ ਚਾਹੀਦਾ, ਕਿਉਂਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਵਾਇਰਲ ਅਟੈਕ ਹੁੰਦਾ ਸਾਡੀ ਬੋਡੀ ਤੇ, ਤੇ ਉਹ ਸਭ ਤੋਂ ਪਹਿਲਾਂ ਸਾਡੇ ਲਿਵਰ ਨੂੰ ਹੀ ਪੈਂਦਾ। ਜਦੋਂ ਸਾਡੇ ਲਿਵਰ ਦੇ ਵਿੱਚ ਇਨਫੈਕਸ਼ਨ ਜਾਏਗੀ, ਸਾਡੇ O T P T ਵੱਧ ਜਾਣਗੇ, ਤਾਂ ਉਸ ਵੇਲੇ ਸਾਡੀ ਕੰਡੀਸ਼ਨ ਹੋਰ ਡਾਊਨ ਚੱਲ ਜਾਏਗੀ। ਸਾਡੇ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਏਗਾ, ਸਾਡਾ ਰਾਈਟ ਸਾਈਡ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਏਗਾ, ਵੋਮਿਟਿੰਗ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਇਹਦਾ ਮਤਲਬ ਕੀ ਹੈ ਕਿ ਹੁਣ ਸਾਨੂੰ ਇਕੱਲੇ ਡੇਂਗੂ ਦੇ ਇਲਾਜ ਦੇ ਵਾਲੇ ਪਾਸੇ ਧਿਆਨ ਦੇਣ ਦੇ ਨਾਲ ਨਾਲ ਸਾਨੂੰ ਸਾਨੂੰ ਲਿਵਰ ਦੇ ਵਾਸਤੇ ਵੀ ਕੰਮ ਕਰਨਾ ਪਏਗਾ, ਉਹਨੂੰ ਵੀ ਬਚਾਉਣਾ ਪਏਗਾ। ਸੋ ਇਹ ਸਾਰੀ ਸਾਡੀ ਜਾਣਕਾਰੀ ਸੀ ਡੇਂਗੂ ਦੇ ਸੰਬੰਧ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਪ੍ਰੀਕਾਸ਼ਨਸ ਦੇ ਵਿੱਚ ਬਚਾਅ ਕੀ ਨੇ। ਬਚਾਅ ਇਹ ਨੇ ਕਿ ਸਾਨੂੰ ਮੱਛਰ ਤੋਂ ਬਚਣਾ ਪਏਗਾ, ਕਿਉਂਕਿ ਮੱਛਰ ਦੇ ਨਾਲ ਕੀ ਹੁੰਦਾ। ਮੱਛਰ ਤੋਂ ਕਿਵੇਂ ਬਚਾਂਗੇ? ਅਸੀਂ ਆਪਣੇ ਆਪਣੇ ਘਰਾਂ ਦੀ ਸਫਾਈ ਰੱਖਾਂਗੇ, ਪਾਣੀ ਕਿਤੇ ਨਹੀਂ ਖੜਨ ਦੇਵਾਂਗੇ। ਅਸੀਂ ਜਿਹੜੇ ਹੈਗੇ ਆ ਅਮ, ਕੱਪੜੇ ਆ ਉਹ ਪੂਰੇ ਪੂਰੀਆਂ ਬਾਹਾਂ ਵਾਲੇ ਪਾ ਕੇ ਪਾਵਾਂਗੇ, ਕੈਪਰੀਆਂ ਦੇ ਵਿੱਚ, ਬਨੈਣਾਂ ਦੇ ਵਿੱਚ ਨਹੀਂ ਪਾਵਾਂਗੇ, ਪੂਰੇ ਕੱਪੜੇ ਪਾਵਾਂਗੇ। ਫਿਰ ਮੱਛਰਦਾਨੀ ਦੀ ਵਰਤੋਂ ਕਰਾਂਗੇ, ਐਸੀਆਂ ਚੀਜ਼ਾਂ ਦੀ ਵਰਤੋਂ ਕਰਾਂਗੇ ਜਿਹੜੀਆਂ ਮੱਛਰ ਨੂੰ ਮਾਰਨ ਜਾਂ ਮੱਛਰ ਨੂੰ ਭਜਾਉਣ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਇਸ ਤੋਂ ਬਚਾਅ ਕਰ ਸਕਦੇ ਹਾਂ। ਪ੍ਰੀਕਾਸ਼ਨ ਦੇ ਵਿੱਚ ਇੱਕ ਤਾਂ ਰੈਸਟ ਕਰਨੀ ਬਹੁਤ ਜ਼ਰੂਰੀ ਹੈ ਸਾਨੂੰ। ਪਾਣੀ ਨੂੰ ਉਬਾਲ ਕੇ ਪੀਓ, ਆਪਣੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖੋ। ਸੋ ਨਾਲ ਜਿਹੜਾ ਹੈਗਾ ਪੂਰਾ ਮੈਡੀਕੇਸ਼ਨ ਦਾ ਧਿਆਨ ਅਸੀਂ ਰੱਖਣਾ ਹੈਗਾ। ਹੁਣ ਗੱਲ ਕਰੀਏ ਅਸੀਂ ਇਲੈਕਟ੍ਰੋਹੋਮੋਪੈਥੀ ਦੀ। ਇਲੈਕਟ੍ਰੋਹੋਮੋਪੈਥੀ ਬਾਰੇ ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਬਾ ਕਮਾਲ ਰਿਜ਼ਲਟ ਨੇ ਡੇਂਗੂ ਵਰਗੀ ਕੰਡੀਸ਼ਨ ਦੇ ਵਿੱਚ, ਬਾ ਕਮਾਲ ਰਿਜ਼ਲਟਸ ਨੇ ਜਦੋਂ ਸਾਡੇ ਪਲੇਟਲੈਟਸ ਕਾਊਂਟ ਡਾਊਨ ਹੋ ਜਾਂਦੇ ਨੇ। ਇਸ ਤੋਂ ਅੱਛਾ ਰਿਜ਼ਲਟ ਸਾਨੂੰ ਕਿਤੇ ਮਿਲਣ ਨੂੰ ਅਹ ਮਿਲਦਾ ਨਹੀਂ ਹੈ। ਸੋ ਇਲੈਕਟ੍ਰੋਹੋਮਿਓਪੈਥਿਕ ਟ੍ਰੀਟਮੈਂਟ ਦੇ ਵਿੱਚ ਤੁਸੀਂ ਬਹੁਤ ਜਲਦੀ, ਬਹੁਤ ਥੋੜੇ ਸਮੇਂ ਦੇ ਵਿੱਚ ਆਪਣੇ ਘਰ ਬੈਠ ਕੇ ਹੀ ਇਸ ਸਮੱਸਿਆ ਤੋਂ ਬਾਹਰ ਆ ਸਕਦੇ ਹੋ। ਤਾਂ ਮੈਂ ਕਹੂੰਗਾ ਕਿ ਇਲੈਕਟ੍ਰੋਹੋਮਿਓਪੈਥ ਜੋ ਵੀ ਤੁਹਾਡੇ ਕੋਈ ਨਜ਼ਦੀਕ ਹੈ, ਤੁਸੀਂ ਇਹਦੇ ਨਾਲ ਤਾਲਮੇਲ ਬਣਾਓ, ਮਾਹਰ ਡਾਕਟਰ ਦੇ ਨਾਲ ਤਾਲਮੇਲ ਬਣਾਓ, ਤਾਂ ਜੋ ਤੁਸੀਂ ਬਹੁਤ ਵਾਜਬ ਜੇ ਅਹ, ਖਰਚੇ ਦੇ ਵਿੱਚ ਤੁਸੀਂ ਆਪਣੇ ਘਰ ਬੈਠ ਕੇ ਠੀਕ ਹੋ ਜਾਓ। Thank you, ਮਿਹਰਬਾਨੀ।